ਤਾਂ ਤਸਵੀਰਾਂ ਭਗਵਾਨ ਰਾਮ ਦੀ ਨਗਰੀ ਸ਼੍ਰੀ ਆਯੋਧਿਆ ਜੀ ਦੀਆਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੇਹੱਦ ਖੂਬਸੂਰਤ ਤਰੀਕੇ ਦੇ ਨਾਲ ਭਗਵਾਨ ਰਾਮ ਚੰਦਰ ਦੇ ਮੰਦਿਰ ਨੂੰ ਸਜਾਇਆ ਗਿਆ। ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਦੇ ਲਈ ਸ਼੍ਰੀ ਆਯੋਧਿਆ ਜੀ ਧਾਮ ਪਹੁੰਚ ਰਹੀ ਹੈ। ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ, ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਏਗੀ। ਦੇਖ ਸਕਦੇ ਹੋ, ਕਿਉਂਕਿ ਅੱਜ ਇੱਕ ਸਾਲ ਜਿਹੜਾ ਉਹ ਪੂਰਾ ਹੋ ਚੁੱਕਿਆ ਹੈ ਭਗਵਾਨ ਰਾਮ ਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਨੂੰ। ਤਾਂ ਦੇਖ ਸਕਦੇ ਹੋ ਜਿਸ ਦੇ ਜਿਸ ਮੌਕੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਜਿਹੜੇ ਉਹ ਖਾਸ ਤੌਰ ਤੇ ਆਯੋਧਿਆ ਜੀ ਪਹੁੰਚੇ ਹੋਏ ਨੇ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਉਹ ਮੌਜੂਦ ਹੈ। ਤਾਂ ਤਸਵੀਰ ਦੇਖੋ, ਤਸਵੀਰਾਂ ਦਿਖਾਈਆਂ ਕਿ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਸੰਗਤ ਹੈ ਉਹ ਅੱਜ ਨਤਮਸਤਕ ਹੋਣ ਦੇ ਲਈ ਸ਼੍ਰੀ ਆਯੋਧਿਆ ਜੀ ਧਾਮ ਪਹੁੰਚੀ ਹੋਈ ਹੈ। ਦੇਖ ਸਕਦੇ ਹੋ ਆਯੋਧਿਆ ਜੀ ਦੀਆਂ ਤਸਵੀਰਾਂ ਨੇ। ਜਿੱਥੇ ਤੱਕ ਤੁਹਾਨੂੰ ਦੇਖ ਸਕਦੇ ਹੋ ਰਾਮ ਰੰਗ ਦੇ ਵਿੱਚ ਰੰਗੇ ਹੋਏ ਨਜ਼ਰ ਆ ਰਹੇ ਨੇ ਸ਼ਰਧਾਲੂ। ਦੇਖ ਸਕਦੇ ਹੋ ਰਾਮ ਰੰਗ ਦੇ ਵਿੱਚ ਰੰਗੀ ਹੋਈ ਨਜ਼ਰ ਆ ਰਹੀ ਹੈ ਭਗਵਾਨ ਰਾਮ ਦੀ ਨਗਰੀ ਸ਼੍ਰੀ ਆਯੋਧਿਆ। ਵੱਡੀ ਤਾਦਾਦ ਦੇ ਵਿੱਚ ਜਿਹੜੀ ਆ ਸੰਗਤ ਹੈ ਉਹ ਇਸ ਵੇਲੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਤੁਹਾਨੂੰ ਨਜ਼ਰ ਆਊਗੀ। ਦੇਖ ਸਕਦੇ ਹੋ ਜਿੱਥੇ ਤੱਕ ਤੁਹਾਡੀ ਨਜ਼ਰ ਜਾਊਗੀ ਤਾਂ ਹਰ ਇੱਕ ਵਿਅਕਤੀ ਜਿਹੜਾ ਉਹ ਇਸ ਪਾਵਨ ਨਗਰੀ ਦੇ ਵਿੱਚ, ਇਸ ਪਵਿੱਤਰ ਨਗਰੀ ਦੇ ਵਿੱਚ ਸਿਰ ਝੁਕਾਉਣ ਆਉਂਦਾ, ਕਿਉਂਕਿ ਇਹ ਉਹ ਨਗਰੀ ਹੈ ਜਿੱਥੇ ਭਗਵਾਨ ਰਾਮਚੰਦਰ ਜੀ ਨੇ ਜਨਮ ਲਿਆ। ਤਾਂ ਆਯੋਧਿਆ ਦੇ ਵਿੱਚ ਵੱਡਾ ਮੰਦਿਰ, ਭਵਯ ਮੰਦਿਰ ਬਣਨ ਤੋਂ ਬਾਅਦ ਜਿਸ ਤਰ੍ਹਾਂ ਦੇ ਵਿੱਚ ਸੰਗਤ ਦਾ ਹਰਸ਼ੋ ਉਲਾਸ ਹੈ, ਜਿਸ ਤਰ੍ਹਾਂ ਦੇ ਵਿੱਚ ਸੰਗਤ ਦੀ ਆਮਦ ਹੈ, ਤਾਂ ਆਪਣੇ ਆਪ ਦੇ ਵਿੱਚ ਬੇਹੱਦ ਜਿਹੜਾ ਖੂਬਸੂਰਤ ਨਜ਼ਾਰਾ ਹੈ। ਤਾਂ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਖਾਸ ਤੌਰ ਤੇ ਅੱਜ ਪਹੁੰਚੇ ਹੋਏ ਨੇ। ਤਾਂ ਦੇਖੋ ਇਹ ਤਸਵੀਰਾਂ ਦੇਖੋ, ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਤੁਹਾਨੂੰ ਨਜ਼ਰ ਆ ਰਹੀ ਹੈ। ਤਾਂ ਬਹੁਤ ਖੂਬਸੂਰਤ ਤਸਵੀਰਾਂ ਨੇ, ਰਾਮ ਨਾਮ ਦੇ ਜੈਕਾਰੇ ਲਾਉਂਦੇ ਹੋਏ ਲੋਕ ਨਜ਼ਰ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਨੇ, ਯੋਗੀ ਆਦਿੱਤਿਆਨਾਥ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਵੱਡੀ ਤਾਦਾਦ ਦੇ ਵਿੱਚ ਸੰਗਤ ਮੌਜੂਦ ਹੈ, ਦੇਖ ਸਕਦੇ ਹੋ ਤਮਾਮ ਸੁਰੱਖਿਆ ਫੋਰਸਸ ਮੌਜੂਦ ਨੇ, ਕਿਉਂਕਿ ਆਯੋਧਿਆ ਦੇ ਵਿੱਚ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਮੌਜੂਦ ਨੇ। ਪਰ ਸੰਗਤ ਦੇਖੋ ਤੁਸੀਂ, ਅਮੂਮਨ ਅੱਜ ਬਹੁਤ ਖਾਸ ਦਿਨ ਹੈ, ਇੱਕ ਸਾਲ ਹੈ, ਪਰ ਅਮੂਮਨ ਵੀ ਇਸੇ ਤਰ੍ਹਾਂ ਜਿਹੜੀ ਹੈ ਸੰਗਤ ਹੈ ਉਹ ਇੱਥੇ ਪਹੁੰਚਦੀ ਆ। ਤਾਂ ਦੇਖੋ ਇਹ ਆ ਦੇਖੋ ਖੂਬਸੂਰਤ ਤਸਵੀਰਾਂ ਨੇ, ਰਾਮ ਜਨਮ ਭੂਮੀ ਦੀਆਂ ਇਹ ਤਸਵੀਰਾਂ ਨੇ।
ਦੇਖੋ, ਰਾਮ ਰੰਗ ਦੇ ਵਿੱਚ ਰੰਗੀ ਨਜ਼ਰ ਆ ਰਹੀ ਹੈ ਭਗਵਾਨ ਰਾਮ ਦੀ ਨਗਰੀ Ayodhya ਜੀ। ਤਾਂ ਇਸ ਧਾਮ ਤੇ ਵੱਖੋ ਵੱਖ ਰੰਗ ਨਜ਼ਰ ਆਉਂਦੇ ਨੇ, ਵੱਖੋ ਵੱਖ ਲੋਕ ਨਜ਼ਰ ਆਉਂਦੇ ਨੇ, ਕਿਉਂਕਿ ਪੂਰੀ ਦੇਸ਼ ਦੁਨੀਆ ਤੋਂ ਜਿਹੜੀ ਸੰਗਤ ਹੈ ਉਹ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਤਾਂ ਤਸਵੀਰ ਦੇਖੋ।